America ਭੇਜਣ ਦੇ ਨਾਂ ਤੇ ਇੱਕ ਵਿਅਕਤੀ ਦੇ ਨਾਲ ਇੱਕ ਕਰੋੜ ਚਾਲੀ ਲੱਖ ਦੀ ਠੱਗੀ ਵੱਜੀ ਆ। ਤਾਂ ਸਾਰੀ ਹੱਡਬੀਤੀ ਬਿਆਨ ਕੀਤੀ ਗਈ ਕਿਸ ਤਰੀਕੇ ਦੇ ਨਾਲ ਠੱਗ ਏਜੰਟ ਨੇ ਆਪਣੇ ਜਾਲ ਦੇ ਵਿੱਚ ਫਸਾਇਆ, ਤਾਂ ਉਸ ਤੋਂ ਪੈਸਿਆਂ ਦੀ ਮੰਗ ਲਗਾਤਾਰ ਕੀਤੀ ਗਈ, ਤਾਂ ਕਾਫੀ ਖੱਜਲ ਖੁਆਰ ਵੀ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਜਿਹੜਾ ਆ ਗ੍ਰਿਫਤਾਰ ਵੀ ਕੀਤਾ ਹੈ। ਕਿਹਾ ਜਾ ਰਿਹਾ ਹੈ ਕਿ ਏਜੰਟ ਦਾ ਭਰਾ ਹੈ ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਪੀੜਤ ਦੇ ਵੱਲੋਂ ਸਾਰਾ ਮਾਮਲਾ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਠੱਗ ਏਜੰਟ ਨੇ ਉਸਨੇ ਆਪਣੀ ਧੋਖਾਧੜੀ ਦਾ ਜਿਹੜਾ ਸ਼ਿਕਾਰ ਬਣਾਇਆ। ਦਰਅਸਲ ਜੇ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਪੁਲਿਸ ਨੇ ਦੋ ਹਜ਼ਾਰ ਤੇਈ ਦਾ ਦੇ ਵਿੱਚ ਜਿਹੜਾ ਇਹ ਮਾਮਲਾ ਦਰਜ ਕੀਤਾ ਸੀ, ਜਿਸ ਦੇ ਤਹਿਤ ਇੱਕ ਪਰਿਵਾਰ ਨੂੰ ਅਮਰੀਕਾ ਭੇਜਣ ਦੇ ਨਾਮ ਤੇ ਟਰੈਵਲ ਏਜੰਟ ਨੇ ਇੱਕ ਕਰੋੜ ਚਾਲੀ ਲੱਖ ਰੁਪਏ ਠੱਗੇ ਸੀ। ਤਾਂ ਇਸੇ ਏਜੰਟ ਦੇ ਖਿਲਾਫ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪੁਲਿਸ ਨੇ ਮਾਮਲਾ ਦਰਜ ਕੀਤਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਪੂਰਥਲਾ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਇੱਕ ਐਸਆਈ ਨੂੰ ਗ੍ਰਿਫਤਾਰ ਕੀਤਾ, ਜੋ ਕਿ ਆਰੋਪੀ ਦਾ ਭਰਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੇ ਪੀੜਤ ਪਰਿਵਾਰ ਦੇ ਨਾਲ ਧੋਖਾਧੜੀ ਕੀਤੀ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਠੱਗ ਏਜੰਟ ਹੈ ਉਸ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤਾਂ ਸਾਰਾ ਮਾਮਲਾ ਬਿਆਨ ਕਰਦਿਆਂ ਪੀੜਤ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਆਕਾਸ਼ਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ, ਪਿੰਡ ਮੇਰਾ ਕਿਲੀ ਕੰਦਰਾ।
ਅੱਛਾ, ਤੁਹਾਡੇ ਨਾਲ ਕੀ ਵਾਕਿਆ ਕ- ਹੋਇਆ ਸੀਗਾ? ਕਦੋਂ ਤੁਸੀਂ ਵਿਦੇਸ਼ ਗਏ ਸੀਗੇ? ਕੀ ਪੂਰੀ ਗੱਲਬਾਤ ਸੀਗੀ?
ਗੱਲ ਇਹ ਹੈ ਜੀ, ਮੈਂ ਦੋ ਹਜ਼ਾਰ ਤੇਈ 'ਚ ਵਿਦੇਸ਼ ਜਾਣ ਬਾਰੇ ਸੋਚਿਆ ਸੀ ਸ਼ੁਰੂ ਦੇ ਵਿੱਚ, ਸ਼ੁਰੂ ਸਾਲ ਦੇ ਸ਼ੁਰੂ 'ਚ, ਅਤੇ ਮਾਰਚ ਦੋ ਹਜ਼ਾਰ ਤੇਈ 'ਚ ਉਰਫ ਡੌਨ ਏਜੰਟ ਨਾਲ ਮੁਲਾਕਾਤ ਹੋਈ ਅਤੇ ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਹੋ ਗਈ ਵੀ ਵਰਕ ਵੀਜ਼ੇ 'ਤੇ ਭੇਜੂੰਗਾ ਮੈਂ ਅਤੇ ਮੇਰੇ ਦੋ ਬੱਚੇ ਅਤੇ ਵਾਈਫ। ਅਤੇ ਸਾਰੀ ਬਹਿ ਕੇ ਜਲੰਧਰ ਅਸੀਂ ਪਹਿਲੀ ਵਾਰ ਮਿਲੇ ਸੀ। ਉਸੇ ਪਹਿਲੇ ਦਿਨ ਹੀ ਅਸੀਂ ਮੈਂ ਉਹਨਾਂ ਨੂੰ ਪਾਸਪੋਰਟ ਫੜਾ ਆਇਆ ਸੀ ਆਪਦੇ ਸਾਰੇ ਪਾਸਪੋਰਟ, ਅਤੇ ਮੇਰੀ ਉਹਦੇ ਨਾਲ ਨੱਬੇ ਲੱਖ 'ਚ ਕੁੱਲ ਡੀਲ ਡਨ ਹੋਈ ਸੀ ਵੀ ਨੱਬੇ ਲੱਖ ਲਊਂਗਾ, ਰਾਹ 'ਚ ਪਹੁੰਚਾ ਕੇ ਜਦੋਂ ਉੱਥੇ ਏਅਰਪੋਰਟ 'ਤੇ ਪਹੁੰਚਾ ਦੂੰਗਾ। ਅਤੇ ਫਿਰ ਉਹ ਤੋਂ ਬਾਅਦ ਜੀ ਇੱਕ ਵਾਰੀ ਫਿਰ ਮੈਨੂੰ ਇਹਨੇ ਬੁਲਾਇਆ ਜਲੰਧਰ ਅਤੇ ਕਹਿੰਦਾ ਵੀ ਪੰਜ ਕੁ ਲੱਖ ਵਧਾ ਯਾਰ, ਬਜਟ ਤੋਂ ਬਾਹਰ ਆ ਗੱਲ, ਵੀ ਮਹਿੰਗਾ ਹੋ ਗਿਆ ਕੰਮ।
ਅੱਛਾ ਜੀ।
ਅਤੇ ਮੈਂ ਇਹਨੂੰ ਜੀ ਮੰਨਿਆ ਨਹੀਂ, ਮੈਂ ਕਿਹਾ ਨਹੀਂ ਵੀ ਜਿਹੜੀ ਗੱਲ ਹੋ ਗਈ ਮੈਂ ਨੱਬੇ 'ਚ ਹੀ ਕਰਨਾ।
ਠੀਕ ਹੈ ਜੀ।
ਚਲੋ ਜੀ ਫਿਰ ਗੱਲ ਹੋ ਗਈ, ਫਿਰ ਸਾਡੀ ਗੱਲਬਾਤ ਫੋਨ 'ਤੇ ਹੋਣ ਲੱਗ ਗਈ, ਬਾਈ ਜੀ ਕਿੰਨਾ ਟਾਈਮ ਇਹ ਲਾਰੇ ਲੱਪੇ ਲਾਉਣ ਲੱਗ ਗਿਆ ਯਾਰ, ਇੱਥੇ ਕੰਮ ਨਹੀਂ ਚੱਲਦਾ ਪਿਆ, ਦੋ ਦਿਨ ਠਹਿਰ, ਚਾਰ ਦਿਨ ਠਹਿਰ, ਸਾਡਾ ਜਿਹੜਾ ਅੰਬੈਸਡਰ ਆ ਅੰਬੈਸੀ 'ਚ ਬਹਿੰਦਾ ਉਹ ਨਹੀਂ ਆਉਂਦਾ ਪਿਆ, ਬੰਦਾ ਛੁੱਟੀ 'ਤੇ ਆ, ਇੱਦਾਂ ਉੱਦਾਂ ਇੰਝ ਕਰਦਾ ਰਿਹਾ।
ਅੱਛਾ ਜੀ।
ਫਿਰ ਜੀ ਜੁਲਾਈ 'ਚ ਜਾ ਕੇ ਮੈਨੂੰ ਇਹਦਾ ਆਪਦਾ ਫੋਨ ਆਇਆ, ਯਾਰ ਇੱਥੇ ਤਾਂ ਹੱਲ ਨਹੀਂ ਹੁੰਦਾ ਪਿਆ ਅਤੇ ਆਪਣਾ ਬੰਦਾ ਦੁਬਈ 'ਚ ਵੀ ਬਹਿੰਦਾ, ਉੱਥੇ ਵੀ ਆਪਣੀ ਪੂਰੀ ਸੈਟਿੰਗ, ਆਪਾਂ ਉੱਥੋਂ ਤੇਰਾ ਕਰਾ ਦਿੰਦੇ ਹਾਂ ਵੀਜ਼ੇ ਦਾ ਹੱਲ।
ਅੱਛਾ, ਠੀਕ ਹੈ ਜੀ।
ਅਤੇ ਫਿਰ ਅਸੀਂ ਇੱਕ ਸੱਤ ਅਗਸਤ ਨੂੰ ਦੋ ਹਜ਼ਾਰ ਤੇਈ ਨੂੰ ਇਹਨੇ ਮੈਨੂੰ ਫੋਨ ਕੀਤਾ ਸਵੇਰੇ ਵੀ ਬੈਗ ਪੈਕ ਕਰ ਲਾ ਆਪਦੇ ਅਤੇ ਅੰਮ੍ਰਿਤਸਰ ਏਅਰਪੋਰਟ 'ਤੇ ਆ ਜਾ।
ਹਾਂਜੀ। ਠੀਕ ਹੈ ਜੀ।
ਜਿੱਥੇ ਮੈਂ ਜਾ ਕੇ ਉਹ ਇਹਦੇ ਕਹਿਣ ਮੁਤਾਬਕ ਜੀ ਮੈਂ ਤਿਆਰੀ ਕਰ ਲਈ ਅਤੇ ਚਾਅ ਹੁੰਦਾ ਹੀ ਆ ਮੈਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਬਾਹਰ ਜਾਣ ਦਾ।
ਠੀਕ ਹੈ ਜੀ।
ਅਤੇ ਮੈਂ ਖੁਸ਼ੀ ਖੁਸ਼ੀ ਬੈਗ ਪੈਕ ਕਰ ਲਏ ਤੇ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਇੱਕ ਢਾਬੇ 'ਤੇ ਰੁਕੇ ਹਾਂ ਜਿੱਥੇ।
ਕਿੰਨੇ ਕੁ ਪੈਸੇ ਉਦੋਂ ਦਿੱਤੇ ਸੀ ਜਿਹੜੇ ਪਹਿਲਾਂ ਦਿੱਤੇ?
ਨਹੀਂ ਜੀ, ਉਦੋਂ ਕੋਈ ਪੈਸਾ ਨਹੀਂ ਸੀ ਦਿੱਤਾ ਹਲੇ। ਉਦੋਂ ਇਹਦਾ ਭਰਾ ਆਇਆ ਸੀ।
ਹਾਂਜੀ।
ਸਰਬਜੀਤ ਸਿੰਘ, ਮੈਨੂੰ ਪਾਸਪੋਰਟ ਦੇ ਗਿਆ ਜੀ ਉੱਥੇ।
ਅੱਛਾ ਜੀ।
ਸਾਡੇ ਚਾਰਾਂ ਦੇ ਟਿਕਟਾਂ ਦੇ ਗਿਆ ਜੀ ਤੇ ਕਹਿੰਦਾ ਵੀ ਤੁਹਾਨੂੰ ਹੁਣ ਦੁਬਈ ਉਤਰ ਕੇ ਬੰਦਾ ਮਿਲੂਗਾ ਇੱਕ, ਤੁਸੀਂ ਉਹਦੇ ਮੁਤਾਬਕ ਚੱਲਣਾ।
ਠੀਕ ਹੈ ਜੀ।
ਇਹਦੇ ਕਹਿਣ ਮੁਤਾਬਕ ਅਸੀਂ ਪਲੇਨ ਤੇ ਬੈਠ ਕੇ ਬਹਿ ਕੇ ਦੁਬਈ ਪਹੁੰਚ ਗਏ ਜੀ।
ਠੀਕ ਹੈ ਜੀ।
ਜਦੋਂ ਦੁਬਈ ਪਹੁੰਚ ਗਏ ਤੇ ਉਹ ਇਹਦੇ ਕਹਿਣ ਮੁਤਾਬਕ ਉਵੇਂ ਹੀ ਬੰਦਾ ਆ ਗਿਆ ਇੱਕ ਡਾਕਟਰ ਨਾਮ ਦਾ, ਇਹ ਡਾਕਟਰ ਹੀ ਕਹਿੰਦਾ ਹਰ ਇੱਕ ਨੂੰ, ਹੁਣ ਉਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਕੀ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਇੱਕ ਫਲੈਟ 'ਚ ਛੱਡ ਆਇਆ, ਇੱਕ ਕਮਰੇ ਵਾਲੇ 'ਚ।
ਠੀਕ ਹੈ ਜੀ।
ਦੁਬਈ ਪੰਜਵੀਂ ਮੰਜ਼ਿਲ ਤੇ ਫਲਾਈਟ ਸੀ।
ਠੀਕ ਹੈ ਜੀ।
ਫਲੈਟ ਸੀਗਾ ਜੀ ਪੰਜਵੀਂ ਮੰਜ਼ਿਲ ਤੇ। ਤੇ ਅਸੀਂ ਉੱਥੇ ਸਾਨੂੰ ਰੱਖਿਆ, ਰਾਤ ਰਹੇ ਅਸੀਂ ਤੇ ਅਗਲੇ ਦਿਨ ਸਵੇਰੇ ਫੇਰ ਆ ਗਿਆ ਡਾਕਟਰ।
ਠੀਕ ਹੈ ਜੀ।
ਸਾਡੇ ਸਾਡੇ ਪਾਸਪੋਰਟ ਫੜ ਕੇ ਲੈ ਗਿਆ, ਕਹਿੰਦਾ ਵੀਜ਼ਾ ਲਵਾਉਣੇ ਆ।
ਠੀਕ ਹੈ।
ਤੇ ਦੋ ਦਿਨ 'ਚ ਹੀ ਆ ਜਾਣਾ ਵੀਜ਼ਾ, ਤਿਆਰੀ ਰੱਖੋ।
ਠੀਕ ਹੈ ਜੀ।
ਇਹਨੇ ਵੀ ਮੈਨੂੰ ਐਂ ਕਿਹਾ ਸੀ ਵੀ ਦੋ ਦਿਨਾਂ 'ਚ ਅਸੀਂ ਤੁਹਾਨੂੰ ਗਾਂਹ ਚੜ੍ਹਾ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਜਦੋਂ ਇਹਨਾਂ ਦੀ ਸੈਟਿੰਗ ਹੀ ਆ ਫਿਰ ਤਾਂ ਚੜ੍ਹਾਈ ਦੇਣਾ, ਇੰਨੇ ਪੈਸੇ ਦੇਣੇ ਆਪਾਂ।
ਬਿਲਕੁਲ ਬਾਈ।
ਤੇ ਐਮਬੈਸੀ ਫੀਸ ਤਾਂ ਬਿਲਕੁਲ ਥੋੜ੍ਹੀ ਹੁੰਦੀ, ਹਜ਼ਾਰਾਂ 'ਚ ਹੀ ਹੁੰਦੀ ਹੈ, ਤਾਂ ਇੰਨੇ ਲੱਖਾਂ 'ਚ ਦੇਣੇ ਆ।
ਹਾਂਜੀ।
ਤੇ ਉਹ ਦੋ ਦਿਨ ਵੀ ਲੰਘੇ, ਚਾਰ ਦਿਨ ਵੀ ਲੰਘੇ, ਕੁਛ ਨਹੀਂ ਹੋਇਆ ਜੀ। ਐਂ ਕਰਦੇ ਕਰਦੇ ਮੰਨ ਲਓ ਤੀਹ ਅਗਸਤ ਹੋ ਗਈ।
ਹਾਂਜੀ।
ਤੀਹ ਅਗਸਤ ਨੂੰ ਸਵੇ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਵੀ ਤੇਰੇ ਵੀਜ਼ਿਆਂ ਦਾ ਹੱਲ ਹੋ ਗਿਆ, ਤਿਆਰੀ ਕਰ ਲੈ, ਇਕੱਤੀ ਨੂੰ ਫਲਾਈਟ ਆ ਤੇਰੀ।
ਠੀਕ ਹੈ ਜੀ।
ਮੈਂ ਕਿਹਾ ਜੀ ਕਿੱਥੋਂ ਦੀ? ਕਹਿੰਦਾ ਤੈਨੂੰ ਸਾਰਾ ਕੁਝ ਦੱਸੂ ਮੌਕੇ ਤੇ। ਤੇ ਮੈਂ ਜਿਵੇਂ ਇਹਨੇ ਦੁਬਈ ਭੇਜਿਆ ਸੀ ਉਸੇ ਤਰੀਕੇ ਅਸੀਂ ਕਿਹਾ ਵੀ ਠੀਕ ਆ, ਓਕੇ ਆ ਕੰਮ ਵੀ ਹੈ ਨਾ, ਗਾਂਹ ਵੀ ਆਈ। ਜਦੋਂ ਮੈਂ ਹਜੇ ਏਅਰਪੋਰਟ 'ਚ ਐਂਟਰ ਹੋਣਾ ਸੀ, ਦੇਖ ਲਓ ਮੈਨੂੰ ਬੋਰਡਿੰਗ ਪਾਸਾਂ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਪਾਸਪੋਰਟ ਹੈ ਨਹੀਂ ਸੀ ਮੇਰੇ ਕੋਲ, ਪਰ ਮੈਂ ਜਿਹੜੀ ਫਲਾਈਟ 'ਚ ਬਹਿਣਾ ਸੀ ਉਹਦੇ ਬੋਰਡਿੰਗ ਪਾਸ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਤੇ ਜਦੋਂ ਮੈਂ ਫਿਰ ਕਹਿੰਦੇ ਵੀ ਜਾ ਤੂੰ ਜਿੱਥੇ ਫਲਾਈਟ ਦੇ ਹੁੰਦਾ ਕਾਊਂਟਰ ਉੱਥੇ ਜਾ। ਜਦੋਂ ਮੈਂ ਉੱਥੇ ਗਿਆ, ਫਲਾਈਟ ਵਾਲੇ ਬੰਦੇ ਨੇ ਮੈਨੂੰ ਮੇਰੇ ਬੋਰਡਿੰਗ ਪਾਸ ਫੜਾਤੇ।
ਹਾਂਜੀ।
ਤੇ ਉੱਥੇ ਇਹਦਾ ਬੰਦਾ ਆਇਆ ਡਾਕਟਰ ਤੇ ਮੈਨੂੰ ਪਾਸਪੋਰਟ ਦੇ ਗਿਆ ਜੀ।
ਠੀਕ ਹੈ ਜੀ।
ਚਲੋ ਅਸੀਂ ਆਪਦਾ ਚੈੱਕ ਇਨ ਕਰਾਇਆ, ਬੈਗ ਦਿੱਤੇ ਤੇ ਫਲਾਈਟ 'ਚ ਬਹਿ ਗਏ। ਉਦੋਂ ਮੈਨੂੰ ਪਤਾ ਲੱਗਿਆ ਵੀ ਅਸੀਂ ਸਾਡੀ ਫਲਾਈਟ ਸੈਲਵਾਡੋਰ ਦੀ ਆ।
ਅੱਛਾ ਜੀ।
ਤੇ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਸਾਡੇ ਵੀਜ਼ੇ ਹੈ ਨਹੀਂਗੇ ਪਾਸਪੋਰਟ ਤੇ।
ਅੱਛਾ ਜੀ। ਹਾਂਜੀ।
ਤੇ ਫਿਰ ਮੈਂ ਇਹਨੂੰ ਫੋਨ ਵੀ ਕੀਤਾ, ਮੈਂ ਵੀਜ਼ੇ ਹੈ ਨਹੀਂ ਕਿਵੇਂ? ਕਹਿੰਦਾ ਯਾਰ ਇਹ ਔਨ ਅਰਾਈਵਲ ਵੀਜ਼ਾ ਸੈਲਵਾਡੋਰ ਦਾ ਇੰਡੀਆ ਨੂੰ, ਤੇ ਤੇਰਾ ਉੱਥੋਂ ਵੀਜ਼ਾ ਲੱਗ ਗਿਆ ਨਾ, ਤੈਨੂੰ ਕੀ ਤੈਨੂੰ America ਜਾਣਾ, ਤੂੰ ਵਰਕ ਵੀਜ਼ੇ ਤੇ ਜਾਣਾ, ਜਿਹੜੀ ਤੇਰੇ ਨਾਲ ਗੱਲ ਹੋਈ ਉਹ ਤੇ ਨਿਭਾਂਗੇ, ਵੀ ਤੈਨੂੰ ਕਿਹੜਾ ਅਸੀਂ ਤੁਰ ਕੇ ਲੈ ਕੇ ਚੱਲੇ ਆ, ਫਲਾਈਟ ਤੇ ਲੈ ਕੇ ਚੱਲੇ ਆ।
ਹਾਂਜੀ।
ਮੈਂ ਵੀ ਕਿਹਾ ਵੀ ਠੀਕ ਆ ਯਾਰ, ਗੱਲ ਤਾਂ ਸਹੀ ਆ, ਵੀ ਇਹ ਜੀ ਤਾਂ ਕੋਈ ਗੱਲਬਾਤ ਹੈ ਨਹੀਂ।
ਬਿਲਕੁਲ ਸਹੀ
ਚਲੋ ਜੀ ਅਸੀਂ ਵਾਇਆ ਪਹਿਲਾਂ ਇਜ਼ਰਾਈਲ ਸਟੇ ਸੀ ਸਾਡੀ ਦਸ ਬਾਰਾਂ ਘੰਟਿਆਂ ਦੀ, ਫਿਰ ਸਪੇਨ ਸਟੇ ਰਹੀ। ਚਲੋ ਕਰਦੇ ਕਰਾਉਂਦੇ ਵੀਹ ਪੱਚੀ ਘੰਟਿਆਂ 'ਚ, ਮਤਲਬ ਪੰਦਰਾਂ ਘੰਟਿਆਂ ਦੀ ਮਤਲਬ ਫਲਾਈਟ ਹੀ ਸੀ ਐਲ ਸੈਲਵਾਡੋਰ ਦੀ, ਤੇ ਪਹੁੰਚ ਗਏ ਸੈਲਵਾਡੋਰ ਜੀ।
ਅੱਛਾ ਜੀ।
ਜਦੋਂ ਸੈਲਵਾਡੋਰ ਪਹੁੰਚ ਗਏ ਤੇ ਇਹਨੇ ਕਿਹਾ ਵੀ ਟੈਕਸੀ ਲਵੋ ਤੇ ਹੋਟਲ ਚਲੇ ਜਾਓ, ਉੱਥੋਂ ਬੰਦਾ ਤੁਹਾਡੇ ਤੋਂ ਪਾਸਪੋਰਟ ਕਲੈਕਟ ਕਰੂਗਾ।
ਠੀਕ ਹੈ।
ਮੈਂ ਕਿਹਾ ਠੀਕ ਹੈ ਜੀ। ਅਸੀਂ ਜਦੋਂ ਟੈਕਸੀ ਕੀਤੀ, ਹੋਟਲ ਪਹੁੰਚ ਗਏ ਤੇ ਕਹਿਣ ਮੁਤਾਬਕ ਜਿਹੜਾ ਹੋਟਲ ਇਹਨੇ ਬੁੱਕ ਕੀਤਾ ਹੋਇਆ ਸੀ ਉਹ ਵੀ ਸਾਨੂੰ ਨਾਲ ਹੀ ਦੇ ਕੇ ਗਿਆ ਸੀ ਰਸੀਦ ਹੋਟਲ ਦੀ। ਤੇ ਉੱਥੇ ਪਹੁੰਚ ਗਏ, ਰਾਤ ਕੱਟੀ ਜੀ। ਉੱਥੋਂ ਦਾ ਖਾਣਾ ਖੂਣਾ ਤਾਂ ਆਪਾਂ ਖਾਂਦੇ ਨਹੀਂ, ਉਵੇਂ ਭੁੱਖੇ ਤੇ ਆਏ ਬੈਠੇ। ਪਹਿਲਾਂ ਰਾਹ 'ਚ ਵੀ ਹੈ ਨਾ ਵੀਹ ਘੰਟੇ ਖਾਣ ਨੂੰ ਦਿਲ ਵੀ ਨਹੀਂ ਕਰਦਾ, ਬੱਚੇ ਸੀ ਨਾਲ, ਘਬਰਾਈ ਜਿਹੇ ਫਿਰਦੇ ਸੀ। ਤੇ ਅਗਲੇ ਦਿਨ ਬੰਦਾ ਇਹਦੇ ਕਹਿਣ ਮੁਤਾਬਕ ਉਵੇਂ ਹੀ ਆਇਆ, ਇਹਦੇ ਨਾਲ ਮੇਰੀ ਗੱਲ ਕਰਾਈ ਫੋਨ ਤੇ। ਮੇਰੇ ਫੋਨ ਦਾ ਨੈਟਵਰਕ ਚਲੇ ਗਿਆ ਸੀਗਾ ਜੀ। ਸੈਲਵਾਡੋਰ ਜਾ ਕੇ ਆਈਡੀਆ ਸਿਮ ਸੀ ਮੇਰੇ ਕੋਲ, ਕੋਈ ਨੈਟਵਰਕ ਨਹੀਂ ਸੀ। ਉਦੋਂ ਬਾਅਦ ਮੇਰਾ ਫੋਨ ਕੱਟ ਆਫ ਹੋ ਗਿਆ ਜੀ। ਜੇ ਮੈਂ ਵਾਈਫਾਈ ਯੂਜ਼ ਕਰਦਾ ਸੀ ਹੋਟਲ 'ਚ, ਉੱਥੇ ਯੂਜ਼ ਹੁੰਦਾ ਸੀ, ਉਹ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਉੱਥੇ ਜਾ ਕੇ ਜੀ ਇਹਨੇ ਮੇਰੇ ਪਾਸਪੋਰਟ ਫੜ ਲਏ।
ਠੀਕ ਹੈ ਜੀ।
ਪਾਸਪੋਰਟ ਫੜਦੇ ਸਰ ਉਸੇ ਦਿਨ ਹੀ ਸ਼ਾਮ ਨੂੰ ਮੈਨੂੰ ਫੇਰ ਫੋਨ ਆਉਂਦਾ।
ਠੀਕ ਹੈ ਜੀ।
ਕਹਿੰਦਾ ਯਾਰ ਦੇਖ, ਇੱਥੋਂ ਤੈਨੂੰ ਜਾਣਾ ਪੈਣਾ ਜਿਵੇਂ ਦੂਜੇ ਜਾਂਦੇ, ਉਹ ਬੰਦੇ ਦਾ ਮਤਲਬ ਉਹ ਹੱਲ ਨਹੀਂ ਹੈਗਾ ਆਪਣੇ ਕੋਲ, ਤੈਨੂੰ ਸਿੱਧੀ ਦੱਸਦਾ, ਜੇ ਤਾਂ ਜਲਦੀ ਜਾਣਾ ਚਾਹੁੰਦਾ, ਜੇ ਦੋ ਮਹੀਨੇ ਬਹਿ ਜਾਏਗਾ ਤੇ ਫਿਰ ਤੇਰਾ ਵਰਕ ਵੀਜ਼ਾ ਲਵਾ ਦੂੰ। ਮੈਂ ਸੋਚਿਆ ਜੀ ਬੇਗਾਨੀ ਕੰਟਰੀ ਆ, ਦੋ ਮਹੀਨੇ ਦਾ ਆਪਾਂ ਤਾਂ America ਹੀ ਪਹੁੰਚਣਾ, ਉੱਥੇ ਵੀਜ਼ਾ ਦਵਾ ਦੂੰਗਾ। ਕਹਿੰਦਾ ਮੈਂ ਵਰਕ ਵੀਜ਼ਾ ਉੱਥੇ ਹੀ ਮਿਲ ਜਾਂਦਾ, ਉੱਥੇ ਦਵਾ ਦੂੰ।
ਹਾਂਜੀ। ਹਾਂਜੀ।
ਮੈਂ ਕਿਹਾ ਠੀਕ ਆ ਬਾਈ, ਵੀ ਫਲਾਈਟ 'ਤੇ ਜਾਣਾ?
ਹਾਂਜੀ।
ਕਹਿੰਦਾ ਹਾਂ। ਮੇਰੇ ਨਾਲ ਵਧੀਆ ਤਰੀਕੇ ਗੱਲ ਕੀਤੀ, ਮੈਂ ਹਾਂ ਕਹਿ ਤੀ ਠੀਕ ਆ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਐਂ ਕਰ ਵੀ
ਪੇਮੈਂਟ।
ਪੇਮੈਂਟ ਦੇ ਦੇ।
ਹਾਂਜੀ।
ਅਤੇ ਮੈਂ ਕਿਹਾ ਵੀ ਠੀਕ ਆ, ਸਾਰਾ ਕੁਛ ਸਹੀ ਚੱਲੀ ਜਾਂਦਾ। ਮੈਂ ਘਰੇ ਫੋਨ ਕੀਤਾ, ਆਪਦੇ ਦੋਸਤ ਨੂੰ ਫੋਨ ਕੀਤਾ ਇੱਥੇ ਲੁਧਿਆਣੇ ਵੀ ਪਾਪਾ ਹੁਣੀ ਤੇਰੇ ਕੋਲ ਆਉਣਗੇ ਆ, ਮੇਰਾ ਦੋਸਤ ਸੀਗਾ ਨਾਲ, ਅਤੇ ਅਸੀਂ ਮੇਰੇ ਦੋਸਤ ਦੇ ਘਰੇ ਚਲੇ ਗਏ ਜੀ।
ਹਾਂਜੀ। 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 ਅੱਛਾ ਜੀ।
ਇੱਥੇ ਲੁਧਿਆਣੇ ਪੇਮੈਂਟ ਗਿਣਾਤੀ ਜੀ ਉਹਨੂੰ, ਨੱਬੇ ਲੱਖ ਰੁਪਈਆ ਪੂਰਾ ਗਿਣਾਤਾ ਉਹਨੂੰ।
ਅੱਛਾ ਜੀ। ਠੀਕ ਹੈ।
ਇਹਦਾ ਭਰਾ ਲੈਣਾ ਸੀ ਅਤੇ ਇੱਕ ਇਹਦਾ ਦੋਸਤ ਆ ਜੈ ਜਗਤ ਜੋਸ਼ੀ, ਉਹ ਵੀ ਮੈਨੂੰ ਪਤਾ ਲੱਗਿਆ ਵੀ ਇਹਨੇ ਬਾਹਰ ਬੂਰ ਭੇਜਤਾ।
ਠੀਕ ਹੈ। ਅੱਛਾ ਜੀ।
ਹਾਂਜੀ, ਅਤੇ ਪੇਮੈਂਟ ਗਿਣਾਤੀ ਆ ਅਤੇ ਇਹਦੀ ਜੀ ਪੇਮੈਂਟ ਲੈਣ ਸਾਰ ਮੇਰੇ ਨਾਲ ਬੋਲਣ ਦੀ ਟੋਨ ਚੇਂਜ ਹੋ ਗਈ ਜੀ, ਵੀ ਫੋਨ ਨਾ ਚੱਕਣਾ।
ਅੱਛਾ ਜੀ।
ਜਿਵੇਂ ਹੁਣ ਰਾਹ 'ਚ ਆ, ਪਹਿਲਾਂ ਕਹਿੰਦਾ ਸੀ ਮੈਨੂੰ ਮਿੰਟ ਮਿੰਟ 'ਤੇ ਤੂੰ ਖਬਰ ਦਿੰਦੀ ਰਹਿਣਾ, ਲੋਕੇਸ਼ਨ ਭੇਜਣੀ, ਇੱਦਾਂ ਭੇਜਣੀ, ਇੱਦਾਂ ਭੇਜਣੀ, ਮੈਨੂੰ ਤੇਰਾ ਬਹੁਤ ਫਿਕਰ ਆ। ਅਤੇ ਉਦੋਂ ਬਾਅਦ ਜੀ ਮੇਰੇ ਨਾਲ ਬੰਦਾ ਟੋਟਲ ਚੇਂਜ ਹੋ ਗਿਆ।
ਅੱਛਾ ਜੀ।
ਅਤੇ ਉਹ ਸ਼ਾਮ ਨੂੰ ਬੰਦੇ ਆਏ ਜੀ, ਉਹਨਾਂ ਦੇ ਦੋ ਦੋ ਤਿੰਨ ਤਿੰਨ ਪਿਸਟਲ ਪਾਏ ਹੁੰਦੇ, ਕਹਿੰਦਾ ਬੈਠੋ ਗੱਡੀ 'ਚ ਵੀ ਆਪਾਂ ਜਾਣਾ।
ਹਾਂਜੀ। ਅੱਛਾ ਜੀ।
ਅਸੀਂ ਚੁੱਪ ਚਾਪ ਬਹਿ ਗਏ।
ਹਾਂਜੀ।
ਅਤੇ ਨਾਲੇ ਮੈਨੂੰ ਇਹ ਫੋਨ 'ਤੇ ਕਹਿੰਦਾ ਜੀ, ਕਹਿੰਦਾ ਹੁਣ ਨਾ ਜਿਵੇਂ ਕਹਿੰਦਾ ਉਵੇਂ ਕਰੀ ਚੱਲ, ਵੀ ਇੱਥੇ ਗੂਗਲ 'ਤੇ ਪਾ ਕੇ ਵੇਖ ਲੈ ਵੀ ਇਹ ਕੰਟਰੀ ਕਿਵੇਂ ਦੀ ਆ, ਕ੍ਰਾਈਮ ਰਿਕਾਰਡ ਕੀ ਆ ਇਹਦਾ, ਕੀ ਕ੍ਰਾਈਮ ਰੇਟ ਆ ਕੰਟਰੀ ਦਾ।
ਅੱਛਾ। ਅੱਛਾ। ਹਾਂ। ਡਰਾ ਵੀ।
ਡਰਾ ਵੀ ਦਿੱਤਾ ਜੀ। ਚਲੋ ਜੀ, ਮੈਂ ਇਹਦੇ ਕਹਿਣ ਤੱਕ ਬਹਿ ਗਿਆ ਗੱਡੀ 'ਚ ਜੀ।
ਠੀਕ ਹੈ।
ਉੱਥੋਂ ਸਾਡਾ ਮਨ 'ਚ ਪ ਪਤਾ ਲੱਗ ਗਿਆ ਵੀ ਡੰਕੀ ਰੂਟ ਸ਼ੁਰੂ ਹੋ ਗਿਆ ਸਾਡਾ।
ਅੱਛਾ ਜੀ।
ਨਹੀਂ, ਉੱਥੇ ਨਾਲ ਕੌਣ ਸੀਗਾ ਫਿਰ ਅੱਗੇ?
ਮੇਰੀ ਵਾਈਫ, ਮੇਰੇ ਦੋ ਬੱਚੇ ਉੱਥੋਂ ਉੱਥੋਂ ਦੇ ਵਸਨੀਕ ਸੀਗੇ ਜੀ।
ਨਹੀਂ ਨਹੀਂ, ਅੱਗੇ ਉੱਥੇ ਕੋਈ ਦੱਸਣ।
ਚਲੋ ਜੀ, ਤੁਸੀਂ ਮੰਨ ਲਓ ਕਿਸਮਤ ਲਾ ਲਓ ਜਾਂ ਕੁਛ ਲਾ ਲਓ, ਮੈਨੂੰ ਲੈ ਗਏ ਇਮੀਗ੍ਰੇਸ਼ਨ ਵਾਲੇ ਫੜ ਕੇ ਅਤੇ ਉਹ ਕਹਿੰਦੇ ਬੱਚੇ ਆ ਤੇਰੇ ਨਾਲ, ਮੈਨੂੰ ਵੀਜ਼ਾ ਦੇ ਤਾ ਉਹਨਾਂ ਨੇ, ਸਟੇਅ ਦੇਤੀ ਤੀਹ ਦਿਨ ਦੀ, ਵੀ ਤੀਹ ਦਿਨਾਂ 'ਚ ਕੰਟਰੀ ਛੱਡਣੀ ਆ ਤੂੰ ਮੈਕਸੀਕੋ, ਤੀਹ ਦਿਨ ਤੂੰ ਰਹਿ ਸਕਦਾ।
ਅੱਛਾ ਜੀ। ਠੀਕ ਹੈ ਜੀ। ਠੀਕ।
ਚਲੋ ਬਹੁਤ ਵਧੀਆ ਡੀਲ ਕੀਤਾ ਜੀ ਉਹਨਾਂ ਨੇ। ਮੈਂ ਫਿਰ ਬਾਹਰ ਨਿਕਲਿਆ ਅਤੇ ਇਹਦਾ ਬੰਦਾ ਫੇਰ ਖੜ੍ਹਿਆ ਬਾਹਰ ਹੀ, ਅੰਦਰ ਮੇਰਾ ਕੋਈ ਹਾਲ ਚਾਲ ਨਹੀਂ ਪੁੱਛਿਆ।
ਅੱਛਾ ਜੀ।
ਇਮੀਗ੍ਰੇਸ਼ਨ ਆਫਿਸ ਦੇ ਬਾਹਰ ਇਹਦਾ ਬੰਦਾ ਖੜ੍ਹਿਆ, ਮੈਨੂੰ ਬਿਠਾ ਕੇ ਲੈ ਗਿਆ।
ਅੱਛਾ ਜੀ।
ਕਹਿੰਦਾ ਹੁਣ ਤਾਂ ਗੱਲ ਹੋ ਗਿਆ, ਤੈਨੂੰ ਸਟੇਅ ਮਿਲ ਗਈ, ਹੁਣ ਤਾਂ ਤੇਰਾ ਬਾਰਡਰ ਪਾਰ ਹੋ ਗਿਆ, ਬਸ ਤੂੰ ਪਹੁੰਚ ਗਿਆ। ਲੈ ਮੈਂ ਕਿਹਾ ਚਲੋ ਠੀਕ ਆ, ਧੰਨਵਾਦ ਜੀ, ਅਸੀਂ ਪਹੁੰਚ ਜਾਈਏ ਤਾਂ।
ਹਾਂਜੀ।
ਬਾਈ ਜੀ ਪਹੁੰਚਣਾ ਕਾਹਦਾ ਸੀ, ਜਿੱਥੇ ਪਹੁੰਚਣਾ ਸੀ ਬਾਰਡਰ ਤੋਂ ਥੋੜ੍ਹੇ ਜਿਹੇ ਦੂਰ, ਮਤਲਬ ਪੰਜਾਹ ਸੌ ਕਿਲੋਮੀਟਰ ਦੂਰ ਹੋਵਾਂਗੇ ਅਸੀਂ। ਘੰਟੇ ਕੁ ਦੀ ਬੱਸ ਦੀ ਡਰਾ ਮੰਨ ਲਓ ਕਾਰ ਦੀ ਡਰਾਈਵ ਸੀ ਜਿੱਥੇ ਮੈਨੂੰ ਘਰੇ ਲੈ ਗਿਆ ਇੱਕ।
ਹਾਂਜੀ। ਹਾਂਜੀ।
ਮੈਂ ਕਿਹਾ ਚੱਲ ਯਾਰ ਪਰਿਵਾਰ ਜਿਹੇ 'ਚ ਆ ਗਏ ਆ ਵੀ ਥੋੜ੍ਹਾ ਜਿਹਾ ਬੇਫਿਕਰ ਹੋਇਆ।
ਹਾਂਜੀ।
ਉਹ ਦੋ ਕੁ ਮਿੰਟ ਹੀ ਖੜ੍ਹੇ ਜੀ ਉਸ ਘਰੇ, ਉਹ ਕਹਿੰਦੇ ਚੱਕੋ ਬੈਗ ਇੱਧਰ ਆਓ।
ਹਾਂਜੀ।
ਉਹਨਾਂ ਨੇ ਮਗਰਲੇ ਪਾਸੇ ਇੱਕ ਕਮਰਾ ਜੀ, ਉਹ 'ਚ ਤਾੜਤਾ ਸਾਨੂੰ, ਬੰਦ ਕਰਤਾ ਜੀ।
ਅੱਛਾ, ਬੰਦ ਕਰਤਾ।
ਮੰਨ ਲਓ ਕਿਸੇ ਪਾਸੋਂ ਹਵਾ ਨਹੀਂ ਸੀ ਆਉਂਦੀ, ਕੁਛ ਨਹੀਂ ਸੀ ਆਉਂਦਾ।
ਹਾਂਜੀ।
ਅਸੀਂ ਸਾਰਾ ਪਰਿਵਾਰ ਬੈਠ ਰਹੇ ਅਤੇ ਵਾਈਫ ਵੀ ਕਹੀ ਜਾਵੇ ਵੀ ਦੇਖੀ ਚੱਲੋ, ਹੁਣ ਘਬਰਾਇਓ ਨਾ, ਵੀ ਜੋ ਹੋਣਾ ਹੁਣ ਹੋਣਾ ਹੀ ਆ, ਦੇਖੀ ਚੱਲੋ, ਤੂੰ ਆਪਾਂ ਪੰਗਾ ਲੈ ਲਿਆ। ਮੈਂ ਗੱਲ ਤਾਂ ਸਹੀ, ਚੱਲ ਜਵਾਕਾਂ ਦਾ ਫਿਕਰ ਜਿਹਾ ਹੁੰਦਾ, ਹੋਰ ਤਾਂ ਠੀਕ ਆ। ਚੱਲ ਐਂ ਕਰਦੇ ਕਰਾਉਂਦੇ ਦੋ ਘੰਟੇ ਲੰਘੇ, ਤਿੰਨ ਘੰਟੇ, ਅਤੇ ਫਿਰ ਜੀ ਉਹ ਬੰਦੇ ਜਿਨ੍ਹਾਂ ਦੇ ਜਿਹੜੇ ਸਾਨੂੰ ਲੈ ਕੇ ਆਏ ਸੀ, ਉਹ ਆਇਆ, ਮੇਰੇ ਨਾਲ ਗੱਲ ਕਰਾਈ, ਆਹ ਗੱਲ ਕਰ। ਉੱਥੇ ਮੈਂ ਕੀ ਕਰੂੰਗਾ ਜੀ, ਤੁਸੀਂ ਅੰਕਲ ਜੀ ਕਿਵੇਂ ਜਾ ਵੜੋਗੇ ਉੱਥੇ? ਆਪਾਂ ਨੂੰ ਤਾਂ ਕੋਈ ਵਾਲੀ ਵਾਰਸ ਨਹੀਂ, ਇਹਦਾ ਕੋਈ ਪਤਾ ਨਹੀਂ, ਕੋਈ ਰਿਕਾਰਡ ਨਹੀਂ, ਕਿੱਥੇ ਆ ਕਿੱਥੇ ਨਹੀਂ, ਕੋਈ ਕਾਗਜ਼ਾਂ 'ਚ ਨਹੀਂ, ਇਹ ਉੱਥੇ ਤਾਂ ਡੈੱਡ ਬੋਡੀਆਂ ਨਹੀਂ ਲੱਭਦੀਆਂ, ਕੀ ਕਰੋਗੇ ਦੱਸੋ?
ਜਿਹੜਾ
ਅਤੇ ਘਰ ਦੇ ਡਰ ਗਏ ਜੀ, ਦਿਲ ਪਤਲੇ ਹੁੰਦੇ ਆ, ਅਤੇ ਘਰ ਦੇ ਘਬਰਾ ਗਏ। ਚੱਲ ਘਰਦਿਆਂ ਨੇ ਫਿਰ ਮੈਨੂੰ ਬੈਕ ਕਾਲ ਕੀਤੀ ਉਸੇ ਫੋਨ 'ਤੇ ਜਿਹਦੇ 'ਤੇ ਮੈਂ ਕੀਤੀ ਸੀ ਉਹਨਾਂ ਨੂੰ ਫੋਨ। ਕਹਿੰਦੇ ਕੋਈ ਨਾ ਤੂੰ ਟੈਨਸ਼ਨ ਲੈ, ਆਪਾਂ ਪੈਸੇ ਕਰਦੇ ਹਾਂ। ਮੇਰੇ ਡੈਡੀ ਸੀ, ਇੱਕ ਹੋਰ ਦੋਸਤ ਸੀ, ਅਤੇ ਇਹਦੇ ਘਰੇ ਇਹਦਾ ਫਾਰਮ ਹਾਊਸ ਬਣਾਇਆ ਵਾ ਨਡਾਲੇ ਪਿੰਡ, ਉੱਥੇ ਗਏ ਅਤੇ ਉੱਥੇ ਇਹਨੂੰ ਪੈਸੇ ਗਿਣਾਤੇ।
ਪੈਸੇ ਗਿਣਾ ਤੇ ਤੇ ਮੈਨੂੰ ਲੱਗਦਾ ਅੜਤਾਲੀ ਉਣੰਜਾ ਕੁ ਲੱਖ ਰੁਪਈਆ ਹੋਇਆ ਜੀ ਸਾਡੇ ਕੋਲ। ਉਣੰਜਾ ਲੱਖ ਦੇ ਤਾ ਵੀ ਚੱਲ ਇੱਕ ਮਨ 'ਚ ਇਹ ਵੀ ਸੀਗਾ ਸ਼ਾਇਦ ਘੱਟ ਜੇ ਜਾਂ ਕੁਛ।
ਹਾਂ
ਅਤੇ ਵੈਸੇ ਹੁੰਦਾ ਇਹਦਾ ਉੱਕਾ ਪੁੱਕਾ ਨਾ ਪੈ ਜਾਂਦਾ ਅਤੇ ਮੇਰਾ ਪੈਸੇ ਵੀ ਲੱਗੇ ਸੀ ਅਤੇ ਅਸੀਂ ਇਹਨੂੰ ਕਿਹਾ ਵੀ ਸਾਡਾ ਤਾਂ ਉਹ ਵੀ ਖਰਚਾ ਹੋ ਗਿਆ, ਵੀ ਅਸੀਂ ਕੀ ਕਰਾਂਗੇ ਦੱਸ।
ਹਾਂ ਬਿਲਕੁਲ।
ਉਹ ਉਣੰਜਾ ਲੱਖ ਇਹਨੇ ਫੜ ਕੇ ਰੱਖ ਲਿਆ ਜੀ।
ਅੱਛਾ।
ਕਹਿੰਦਾ ਜੀ ਜਾਓ, ਦੋ ਘੰਟੇ ਤੁਹਾਡੇ ਮੇਰੇ ਪਿੰਡ ਤੋਂ ਤੁਹਾਡੇ ਪਿੰਡ ਪਹੁੰਚਦੇ ਤੱਕ ਉਹਦਾ ਬਾਰਡਰ ਕ੍ਰਾਸ ਹੋ ਜੂ।
ਅੱਛਾ।
ਉਹ ਘਰ ਦੇ ਕਹਿੰਦੇ ਠੀਕ ਆ, ਚੱਲ ਇੱਕ ਵਾਰੀ ਮੁੰਡਾ ਆਵੇ ਸਾਡੇ ਨਾਲ ਸੰਪਰਕ 'ਚ ਆਵੇ, ਕੋਈ ਨਾ ਸਾਰਾ ਕੁਛ ਹੋ ਜਾਂਦਾ, ਵੀ ਘਾਟੇ ਵਾਧੇ ਤਾਂ ਦੁਨੀਆ 'ਚ ਚੱਲਦੇ ਹੀ ਰਹਿੰਦੇ ਆ, ਪੂਰੇ ਹੋ ਜਾਣਗੇ।
ਹੂੰ
ਅਤੇ ਇਹਨੇ ਕਾਹਦਾ ਬਾਰਡਰ ਕ੍ਰਾਸ ਕਰਾਉਣਾ ਸੀਗਾ ਜੀ, ਇਹਨੇ ਫੋਨ ਨਾ ਚੱਕਿਆ ਉਹਨਾਂ ਦਾ।
ਹੂੰ
ਮੈਂ ਆਪਦੇ ਘਰਦਿਆਂ ਨੂੰ ਫੋਨ ਲਾਵਾਂ, ਉਹਨੂੰ ਕਹੋ ਮੇਰਾ ਤਾਂ ਸਾਹ ਘੁੱਟੀ ਦਾ ਇੱਥੇ, ਕਰਾਂ ਤੇ ਕਰਾਂ ਕੀ। ਉਹ ਮਸਾਂ ਆਉਂਦਾ ਸੀਗਾ ਜੀ ਦੋ ਘੰਟਿਆਂ 'ਚ ਇੱਕ ਵਾਰੀ।
ਹੂੰ ਬੰਦੇ ਉੱਥੇ?
ਹਾਂਜੀ, ਪਾਣੀ ਦੀਆਂ ਦੋ ਬੋਤਲਾਂ ਦੇ ਜਾਂਦੇ, ਉਹ ਤੋਂ ਬਾਅਦ ਸਾਰਾ ਦਿਨ ਪਾਣੀ ਭਾਵੇਂ ਇੱਕ ਵਾਰੀ 'ਚ ਪੀ ਲਓ, ਭਾਵੇਂ ਦੋ ਘੰਟੇ 'ਚ ਪੀ ਲਓ, ਭਾਵੇਂ ਸਾਰੀ ਦਿਹਾੜੀ 'ਚ ਪੀ ਲਓ।
ਅੱਛਾ।
ਕੋਈ ਖਾਣ ਨੂੰ ਨਹੀਂ, ਕੋਈ ਪੀਣ ਨੂੰ ਨਹੀਂ।
ਅੱਛਾ।
ਠੀਕ ਹੈ ਜੀ। ਕਿਉਂ ਜੇ ਆਪਾਂ ਖਾਵਾਂ ਪੀਵਾਂਗੇ ਫਿਰ ਸਾਰਾ ਕੁਝ ਵਰਤੋਂ 'ਚ ਲਿਆਉਣਾ ਪੈਂਦਾ, ਬਾਥਰੂਮ ਹੀ ਸਾਰਾ ਕੁਛ ਕੁਛ ਨਹੀਂ ਦਿੰਦੇ, ਕਹਿੰਦੇ ਬੈਠੇ ਰਹੋ, ਕੁਛ ਨਹੀਂ, ਤੁਸੀਂ ਮਰਨ ਨਹੀਂ ਲੱਗੇ। ਅਤੇ ਫਿਰ ਇਹਨੂੰ ਮੈਂ ਫੋਨ ਕੀਤਾ ਆਪ ਉਹਨਾਂ ਦੇ ਫੋਨ 'ਤੇ, ਮੈਂ ਕਿਹਾ ਮੈਨੂੰ ਉਹਦੇ ਨਾਲ I want to talk to Daljit. ਚਲੋ ਸਮਝ ਗਿਆ, ਉਹਨੇ ਫੋਨ ਲਾਇਆ, ਮੇਰੇ ਗੱਲ ਕਰਾਈ। ਅਤੇ ਮੈਂ ਕਿਹਾ ਯਾਰ ਭਾ ਵੀ ਤੈਨੂੰ ਸਾਰਾ ਕੁਝ ਕਰ ਅਤੇ ਬਾਕੀ ਤਿੰਨ ਜਣੇ ਆ ਕੋਈ ਵੀ ਮੰਨ ਲਓ ਵੀ ਬੋਲੀ ਬਹੁਤ ਮਾੜੀ ਸੀਗੀ ਜੀ, ਵੀ ਜਿਵੇਂ ਹੁੰਦੀ ਆ ਹੁਣ ਚਲੋ ਬੰਦੇ ਏਜੰਟਾਂ ਦੀ ਤੁਹਾਨੂੰ ਸ- ਤੁਹਾਡਾ ਨਿੱਤ ਦਾ ਵਾ, ਤੁਹਾਨੂੰ ਪਤਾ ਹੀ ਆ ਵੀ ਕਿਵੇਂ ਬੋਲਦੇ। ਮੁੜ ਕੇ ਪਹਿਲਾਂ ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਹੋਰ ਕੰਮ ਹੁੰਦਾ ਅਤੇ ਜਦੋਂ ਅਸੀਂ ਉਹਨਾਂ ਦੇ ਡਿੱਕੇ ਚੜ੍ਹ ਜਾਂਦੇ ਫਿਰ ਹੋਰ ਬੋਲੀ ਹੋ ਜਾਂਦੀ।
ਹੂੰ
ਅਤੇ ਫਿਰ ਇਹਨੂੰ ਲੱਖ ਰੁਪਈਆ ਜੀ ਮੈਂ ਆਪਦੇ ਦੋਸਤ ਨੂੰ ਫੋਨ ਕੀਤਾ ਰਾਤ ਨੂੰ, ਕਰ ਫੋਨ ਕਰਕੇ ਉਠਾਇਆ, ਇੱਧਰ ਇੰਡੀਆ ਦੀ ਰਾਤ ਸੀ, ਉੱਧਰ ਦਿਨ ਸੀ।
ਅੱਛਾ ਜੀ।
ਇਹਨੇ ਉਹਦੇ ਖਾਤੇ ਪਾਇਆ।
ਠੀਕ ਹੈ ਜੀ।
ਫਿਰ ਇਹਨੂੰ ਦਲਜੀਤ ਨੂੰ ਇਹਨੇ ਸਕਰੀਨਸ਼ਾਟ ਭੇਜਿਆ। ਫਿਰ ਮੈਂ ਇੱਧਰੋਂ ਨਾਲ ਫੋਨ 'ਤੇ ਸੀ ਦਲਜੀਤ ਨਾਲ, ਮੈਂ ਕਿਹਾ ਆ ਗਏ? ਕਹਿੰਦਾ ਆ ਗਏ ਜੀ। ਫਿਰ ਮੈਨੂੰ ਅੱਧੇ ਘੰਟੇ ਬਾਅਦ ਬਾਰਡਰ ਕ੍ਰਾਸ ਕਰਾਤਾ ਇਹਨਾਂ ਨੇ।
ਅੱਛਾ ਬਾਈ ਜੀ,
ਮੇਰੇ ਸਾਹ ਉੱਥੇ ਇੱਕ ਤਰੀਕ ਪੈਂਦੀ ਹੁੰਦੀ ਆਈਸ ਦੇ ਉੱਥੇ, ਉਹਨਾਂ ਨੇ ਕਹਿਤਾ ਸੀ ਮੈਨੂੰ।
ਸਿੱਧਾ ਕਹਿ ਲਈਏ ਕਿ ਇੱਕ ਫਰਾਡ ਹੋਇਆ ਤੁਹਾਡੇ ਨਾਲ ਤੇ।
ਬਿਲਕੁਲ ਜੀ, ਫਰਾਡ ਹੀ ਹੈ ਜੀ, ਹਿਊਮਨ ਟ੍ਰੈਫਿਕਿੰਗ ਹੈ ਜੀ ਇਹ।
ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਇਨਸਾਫ ਦੀ?
ਮੰਗ ਤਾਂ ਇਨਸਾਫ ਮੰਗ ਕਰਦਾ ਜੀ, ਜਿਹੜਾ ਕੁਝ ਮੇਰਾ ਗੁਆਚਿਆ ਵੀ ਮੈਨੂੰ ਵਾਪਸ ਮਿਲੇ ਜੀ।
ਅੱਛਾ, ਉਸ ਤੋਂ ਬਾਅਦ ਤਾਲਮੇਲ ਹੋਇਆ ਏਜੰਟਸ ਦੇ ਨਾਲ ਜਿਵੇਂ ਤੁਸੀਂ?
ਹਾਂਜੀ, ਇਹਨੂੰ ਮੈਂ ਇੱਕ ਮੇਰਾ ਦੋਸਤ ਰਹਿੰਦਾ ਬਾਹਰ ਜੀ, ਉਹਦੇ ਥਰੂ ਫੋਨ ਵੀ ਕਰਾਇਆ ਵੀ ਉਹਦੇ ਪੱਲੇ ਕੁਛ ਨਹੀਂ ਰਿਹਾ, ਨਾ ਇੱਥੇ ਕੁਛ ਬਣਦਾ ਪਿਆ, ਵੀ ਯਾਰ ਐਂ ਨਾ ਕਰ, ਵੀ ਤੂੰ ਬਹੁਤ ਧੱਕਾ ਕੀਤਾ ਉਹਦੇ ਨਾਲ।
ਹਾਂ ਹਾਂ।
ਉਹ ਕਹਿੰਦਾ ਜੀ ਇਹ 'ਚ ਰੋਜ਼ ਆਉਂਦੇ ਆ ਮੇਰੇ ਕੋਲ, ਬਹੁਤ ਬੱਤੀ ਕੇਸ ਆਉਂਦੇ ਆ, ਬਾਅਦ ਚ ਆਈ ਸਾਰੇ ਕਹਿੰਦੇ ਆ। ਉਹਨੂੰ ਕਿਹਾ ਕੋਈ ਨਾ, ਹੋਇਆ ਤੇ ਹੋਇਆ ਰਹਿ ਕੋਈ ਨਾ।
ਤੇ ਹੁਣ ਉਹ ਏਜੰਟ ਇੱਥੇ ਹੀ ਆ ਜਾਂ ਵਿਦੇਸ਼?
ਏਜੰਟ ਇੱਥੇ ਹੀ ਹੈ ਜੀ, ਇੱਥੇ ਹੀ ਹੈ ਜੀ, ਇੱਥੇ ਹੀ ਹੈ, ਇੰਡੀਆ 'ਚ ਹੀ ਹੈ ਜੀ।
ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ ਹੋ ਗਿਆ ਜੀ, ਪੰਦਰਾਂ ਤਰੀਕ ਨੂੰ ਮਾਮਲਾ ਦਰਜ ਹੋ ਗਿਆ, ਜੁਲਾਈ ਨੂੰ।
ਪੁਲਿਸ ਵੱਲੋਂ ਕਿਸ ਤਰੀਕੇ ਦਾ?
ਪੁਲਿਸ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ।
ਸਾਡੇ ਕੋਲ ਇੱਕ ਗੁਰਕਰਨ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਕੰਪਲੇਂਟ ਦਿੱਤੀ ਸੀ, ਜਿਸ ਦੀ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਕਰਨ 'ਤੇ ਪਾਇਆ ਗਿਆ ਕਿ ਉਹਦਾ ਜਿਹੜਾ ਦੋਸਤ ਸੀ ਆਕਾਸ਼ਵੀਰ, ਜੋ ਕਿ ਮੋਗੇ ਦਾ ਰਹਿਣ ਵਾਲਾ ਹੈ, ਉਹ ਇੱਕ ਜਿਹੜੇ ਫਰੋਡ ਟਰੈਵਲ ਏਜੰਟ ਨੇ ਉਹਨਾਂ ਦੇ ਨੈਟਵਰਕ ਦੇ ਵਿੱਚ ਫਸ ਗਿਆ ਅਤੇ ਉਹਨੇ ਆਪਦੀ ਪੂਰੀ ਫੈਮਿਲੀ ਲਈ ਯੂ ਐਸ ਏ the visa ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਅਸੀਂ ਤੈਨੂੰ ਉੱਥੇ ਵਰਕ ਪਰਮਿਟ ਦਵਾ ਕੇ ਅਸੀਂ ਪੱਕੇ ਕਰਾਂਗੇ। ਅਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਉਹਦੀ ਨੱਬੇ ਲੱਖ ਵਿੱਚ ਗੱਲ ਹੋਈ, ਬਾਅਦ ਵਿੱਚ ਉਹਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਅਤੇ ਉਸ ਤੋਂ ਪੰਜਾਹ ਲੱਖ ਹੋਰ ਡਿਮਾਂਡ ਕੀਤਾ, ਜਿਸ 'ਤੇ ਉਹਨੇ ਇੱਕ ਕਰੋੜ ਚਾਲੀ ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਦੇਣ ਤੋਂ ਬਾਅਦ ਵੀ ਜਦੋਂ ਉਹ America ਪਹੁੰਚ ਗਏ, ਕਈ ਔਖੇ ਰਸਤਿਆਂ ਤੋਂ, ਕਦੇ ਸਪੇਨ ਤੋਂ, ਕਦੇ ਮੈਕਸੀਕੋ ਦੇ ਬਾਰਡਰਾਂ ਤੋਂ, ਤਾਂ ਉਹ ਜਦੋਂ ਹੈ ਹੀ ਇਲੀਗਲ ਸੀ ਤਾਂ ਗਵਰਨਮੈਂਟ ਨੇ ਉੱਥੇ ਦੀ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਜਿਸ ਸੰਬੰਧੀ ਇਹਨੇ ਵਾਪਸ ਆ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੋਈ ਤਸੱਲੀ ਬਖਸ਼ ਉਹਨੂੰ ਜਵਾਬ ਨਹੀਂ ਦਿੱਤਾ, ਤਾਂ ਉਹਨੇ ਪੁਲਿਸ ਕੋਲ ਆਪਦੀ ਫਰਿਆਦ ਰੱਖੀ, ਤਾਂ ਮਾਨਯੋਗ ਸੀ ਪੀ ਸਾਹਿਬ ਵੱਲੋਂ ਮੁਕੱਦਮਾ ਦਰਜ ਕਰਨ ਦੀ ਹਦਾਇਤ ਕੀਤੀ ਗਈ, ਜਿਸ 'ਤੇ ਉਹਦੇ ਖਿਲਾਫ ਚਾਰ ਸੌ ਛੇ, ਚਾਰ ਸੌ ਵੀਹ, ਪੰਜ ਸੌ ਛੇ ਆਈ ਪੀ ਸੀ ਅਤੇ ਤੇਰ੍ਹਾਂ Punjab Prevention of Human Smuggling Act ਥਾਣਾ ਮਾਡਲ ਟਾਊਨ ਵਿਖੇ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ। ਜਿਸ ਵਿੱਚ ਅਸੀਂ ਇੱਕ ਦੋਸ਼ੀ ਸਰਬਜੀਤ ਸਿੰਘ, ਜੋ ਕਿ ਨਡਾਲਾ ਕਪੂਰਥਲਾ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ ਅਤੇ ਅੱਜ ਉਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਸਰਬਜੀਤ ਸਰਬਜੀਤ ਕੌਣ ਹੈ ਸਰ?
ਕਿਹਾ ਜਾ ਰਿਹਾ ਕਿ ਇਹ ਪੁ- ਪੁਲਿਸ
ਇਹ ਮਤਲਬ ਟਰੈਵਲ ਏਜੰਟ ਹੈ ਜਾਂ ਉਹਦਾ ਸਾਥੀ ਹੈ?
ਜਿਹੜਾ ਦਲਜੀਤ ਸਿੰਘ ਡੌਨ ਅਤੇ ਸਰਬਜੀਤ, ਇਹ ਦੋਨੋਂ ਸਗੇ ਭਰਾ ਨੇ ਅਤੇ ਉਹਦੇ 'ਤੇ ਦੋਨਾਂ ਨੇ ਇਕੱਠੇ ਰਲ ਕੇ ਫਰਾਡ ਕੀਤਾ ਹੈ।
ਇਹ ਦੱਸਿਆ ਜਾ ਰਿਹਾ ਜੀ ਕੋਈ ਪੁਲਿਸ ਮੁਲਾਜ਼ਮ ਵੀ ਹੈ।
ਪੁਲਿਸ ਮੁਲਾਜ਼ਮ ਹੈ ਜਿਹੜਾ ਇਹ।
ਜੀ ਹਾਂ, ਇਹ ਜਿਹੜਾ ਸਰਬਜੀਤ ਹੈ, ਇਹ ਕਪੂਰਥਲਾ ਪੁਲਿਸ ਦੇ ਵਿੱਚ ਪੋਸਟਡ ਹੈ ਅਤੇ ਪੁਲਿਸ ਲਾਈਨ ਵਿੱਚ ਏ ਐਸ I ਹੈ।
ਅੱਛਾ ਸਰ, ਇੱਕ ਹੋਰ ਅ, ਜਿਹੜਾ ਇਹਨਾਂ ਦੀ ਡੀਲ ਕਿੰਨੇ 'ਚ ਹੋਈ ਸੀਗੀ, ਬਾਅਦ 'ਚ ਕਿੰਨੇ ਪੈਸੇ ਮੰਗੇ ਗਏ?
ਇਹਦੇ ਦੱਸਣ ਮੁਤਾਬਕ ਕੰਪਲੇਨੈਂਟ ਦੇ ਨੱਬੇ ਲੱਖ ਵਿੱਚ ਡੀਲ ਹੋਈ ਸੀ, ਬਾਅਦ ਵਿੱਚ ਉਹਦੇ ਤੋਂ ਇੱਕ ਕਰੋੜ ਚਾਲੀ ਲੱਖ ਬਲੈਕਮੇਲ ਕਰਕੇ, ਪ੍ਰੈਸ਼ਰਾਈਜ਼ ਕਰਕੇ ਉਹਦੇ ਤੋਂ ਹੋਰ ਵਸੂਲ ਕੀਤਾ ਗਿਆ।
ਕਿਹਾ ਜਾ ਰਿਹਾ ਕਿ ਹਜੇ ਵੀ ਉਹਨੂੰ ਧਮਕੀਆਂ ਮਿਲ ਰਹੀਆਂ ਜੀ, ਉਹ ਕਹਿੰਦੇ ਵੀ ਹਾਲੇ ਵੀ ਪੂਰੀ ਤਰ੍ਹਾਂ ਜਿਹੜੇ ਡਰ ਆ ਮੈਨੂੰ।
ਨਹੀਂ, ਇਹਦੇ ਸੰਬੰਧੀ ਹਲੇ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਇਹ ਹੈ ਕਿ ਜਿਹੜਾ ਦੋਸ਼ੀ, ਤਿੰਨ ਦੋਸ਼ੀ ਨੇ ਇਹਦੇ ਵਿੱਚ, ਇੱਕ ਦੋਸ਼ੀ ਅਰੈਸਟ ਹੋ ਚੁੱਕਿਆ ਹੈ, ਦੂਜੇ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਕਿੰਨਾ ਕੁ ਚਿਰ ਪੁਰਾਣਾ ਮਾਮਲਾ ਇਹ ਜਿਹੜਾ ਹੈਗਾ?
ਇਹ ਦੋ ਹਜ਼ਾਰ ਤੇਈ ਦਾ ਮਾਮਲਾ ਹੈ।
ਤੇ ਹੁਣ ਸਰ ਤੁਹਾਡੇ ਧਿਆਨ 'ਚ ਆਇਆ ਸਰ?
ਹਾਂਜੀ, ਇਹ ਹੁਣ ਸਾਡੇ ਧਿਆਨ 'ਚ ਆਇਆ ਸੀ, ਇਹਨੇ ਕੰਪਲੇਂਟ ਮੂਵ ਕੀਤੀ, ਜਿਸ ਦੀ ਬਿਲਕੁਲ ਫੇਅਰ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਹੋਣ ਤੋਂ ਬਾਅਦ ਇਹਦੇ 'ਤੇ ਮੁਕੱਦਮਾ ਦਰਜ ਕੀਤਾ ਗਿਆ।